ਕਾਂਗਰਸ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨਾ ਚਾਹੁੰਦੀ ਹੈ ਕਿ ਨਹੀਂ, ਸਵਾਲ ਇਹ ਖੜਾ ਹੋ ਰਿਹਾ। ਜਿੱਥੇ ਜਿਹੜਾ ਉਮੀਦਵਾਰ ਐਲਾਨਣਾ ਚਾਹੀਦਾ ਆ, ਉੱਥੇ ਉਹਨੂੰ ਐਲਾਨਿਆ ਹੀ ਨਹੀਂ ਜਾ ਰਿਹਾ। ਗੱਲਾਂ ਕਿਤੇ ਹੋ ਰਹੀਆਂ ਨੇ, ਸੀਟਾਂ ਕਿਤੇ ਦਿੱਤੀਆਂ ਜਾ ਰਹੀਆਂ ਨੇ, ਸਾਈਆਂ ਕਿਤੇ ਨੇ, ਵਧਾਈਆਂ ਕਿਤੇ ਪੈ ਰਹੀਆਂ ਨੇ। ਗੱਲ ਇਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ। ਇਹ ਲੋਕ ਸਭਾ ਚੋਣਾਂ ਇੰਨੀਆਂ ਹੌਚ-ਪੌਚ ਹੋਈਆਂ ਪਈਆਂ ਇਸ ਵੇਲੇ ਕਿ ਇਹਨਾਂ ਨੂੰ ਸਮਝਣਾ ਬੇਹੱਦ ਔਖਾ ਹੋਇਆ ਪਿਆ। ਖਡੂਰ ਸਾਹਿਬ ਸੀਟ ਦੀ ਗੱਲ ਚੱਲ ਰਹੀ ਸੀ, ਚਰਚਾਵਾਂ ਸਨ ਕਿ ਰਾਣਾ ਇੰਦਰ ਪ੍ਰਤਾਪ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ। ਰਾਣਾ ਗੁਰਜੀਤ ਦੇ ਸੁਪੁੱਤਰ ਨੇ, ਸੁਲਤਾਨਪੁਰ ਲੋਧੀ ਤੋਂ ਵਿਧਾਇਕ ਨੇ, ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਉਤਾਰੇ ਜਾ ਸਕਦੇ ਨੇ। ਇਹ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਸੀ। ਹੁਣ ਰਾਣਾ ਗੁਰਜੀਤ ਦੇ ਸਿਆਸੀ ਰਸੂਖ ਨੂੰ ਕੌਣ ਨਹੀਂ ਜਾਣਦਾ? ਜੇ ਉਹਨਾਂ ਨੇ ਆਪਣੇ ਪੁੱਤ ਨੂੰ ਲੜਾਇਆ, ਆਜ਼ਾਦ ਉਮੀਦਵਾਰ ਜਿਤਾਇਆ, ਤਾਂ ਸੁਭਾਵਿਕ ਤੌਰ ਦੇ ਉੱਤੇ ਕੋਈ ਨਾ ਕੋਈ ਇਹੋ ਜਿਹਾ ਰਸੂਖ ਉਹਨਾਂ ਦਾ ਹੋਵੇਗਾ ਕਿ ਉਹ ਜਿੱਤ ਹਾਸਲ ਕਰ ਸਕਦੇ ਨੇ। ਔਰ ਖਡੂਰ ਸਾਹਿਬ ਹਲਕਾ ਵੀ ਕੋਈ ਇਹੋ ਜਿਹਾ ਹਲਕਾ ਨਹੀਂ ਜਿਹੜਾ ਰਾਣਾ ਗੁਰਜੀਤ ਦੀ ਪਹੁੰਚ ਤੋਂ ਬਾਹਰ ਰਿਹਾ। ਰਾਣਾ ਗੁਰਜੀਤ ਖਡੂਰ ਸਾਹਿਬ ਦੇ ਵਿੱਚ ਵੀ ਵਿਚਰਦੇ ਰਹੇ ਨੇ, ਹਾਲਾਂਕਿ ਉੱਥੋਂ ਚੋਣ ਵੀ ਲੜ ਚੁੱਕੇ ਨੇ, ਪਰ ਉਦੋਂ ਤੋਂ ਹੁਣ ਦੇ ਸਮੇਂ ਦੇ ਵਿੱਚ ਬੜਾ ਫਰਕ ਹੈ। ਹੁਣ ਸਿਆਸੀ ਰਸੂਖ ਰਾਣਾ ਗੁਰਜੀਤ ਦਾ ਬਹੁਤ ਵੱਧ ਚੁੱਕਿਆ। ਰਾਣਾ ਗੁਰਜੀਤ ਜ਼ਰੂਰ ਉਹ ਸੀਟ ਜਿਤਾ ਸਕਦੇ ਸੀ, ਪਰ ਉਸ ਸੀਟ ਤੋਂ ਕੁਲਬੀਰ ਜ਼ੀਰਾ ਨੂੰ ਉਤਾਰ ਦਿੱਤਾ ਗਿਆ। ਹੈਰਾਨੀ ਦੀ ਗੱਲ ਹੈ ਕਿ ਗੱਲ ਉਹੀ ਹੋਈ, ਸਾਈਆਂ ਕਿਤੇ ਵਧਾਈਆਂ ਕਿਤੇ। ਚਰਚਾਵਾਂ ਹੁਣ ਤੱਕ ਇਹ ਸੀ ਕਿ ਰਾਣਾ ਗੁਰਜੀਤ ਦੇ ਪੁੱਤ ਰਾਣਾ ਇੰਦਰ ਪ੍ਰਤਾਪ ਨੂੰ ਉੱਥੋਂ ਐਲਾਨਿਆ ਜਾ ਸਕਦਾ ਆ, ਪਰ ਅੰਤ ਦੇ ਵਿੱਚ ਬਾਜ਼ੀ ਕਿਤੇ ਹੋਰ ਹੀ ਖੇਡ ਦਿੱਤੀ ਗਈ। ਗੱਲਾਂ ਕਿਤੇ ਹੋਈਆਂ, ਗੱਲਬਾਤ ਕਿਤੇ ਕੀਤੀ ਗਈ ਔਰ ਵਧਾਈਆਂ ਕਿਤੇ ਹੋਰ ਪੈ ਗਈਆਂ। ਗੱਲਾਂ ਉਸੇ ਤਰ੍ਹਾਂ ਦੀਆਂ ਪ੍ਰਤੀਤ ਹੋ ਰਹੀਆਂ ਨੇ। ਪਰ ਗੱਲ ਇੱਥੇ ਖੜਦੀ ਹੈ ਕਿ ਕੀ ਕੁਲਬੀਰ ਜ਼ੀਰਾ ਕਾਂਗਰਸ ਨੂੰ ਸੀਟ ਜਿਤਾ ਸਕਦੇ ਨੇ? ਖਡੂਰ ਸਾਹਿਬ ਦੀ ਸੀਟ ਜਿੱਥੇ ਅੰਮ੍ਰਿਤਪਾਲ ਸਿੰਘ ਖੜ੍ਹਿਆ, ਖਡੂਰ ਸਾਹਿਬ ਦੀ ਸੀਟ ਜਿੱਥੇ ਵਿਰਸਾ ਸਿੰਘ ਵਲਟੋਹਾ ਵਰਗਾ ਲੀਡਰ ਖੜ੍ਹਿਆ, ਉੱਥੇ ਕੀ ਕਾਂਗਰਸ ਪਾਰਟੀ ਨੇ ਕੁਲਬੀਰ ਜ਼ੀਰਾ ਨੂੰ ਉਤਾਰ ਕੇ ਕੋਈ ਸਹੀ ਕੰਮ ਕੀਤਾ? ਗੱਲ ਇੱਥੇ ਹੈ ਕਿ ਜੇ ਰਾਣਾ ਇੰਦਰ ਪ੍ਰਤਾਪ ਚੋਣ ਮੈਦਾਨ 'ਚ ਉਤਰਦੇ ਤਾਂ ਉਹਨਾਂ ਦਾ ਪ੍ਰਚਾਰ ਕਰਨ ਵਾਸਤੇ ਰਾਣਾ ਗੁਰਜੀਤ ਆਪ ਉੱਥੇ ਨਿੱਤਰਦੇ, ਆਪ ਉੱਥੇ ਜਾ ਕੇ ਪ੍ਰਚਾਰ ਕਰਦੇ, ਔਰ ਤਾਂ ਵੀ ਕੋਈ ਨਾ ਕੋਈ ਉਮੀਦ ਜਤਾਈ ਜਾ ਰਹੀ ਸੀ ਕਿ ਰਾਣਾ ਗੁਰਜੀਤ ਕਿਤੇ ਨਾ ਕਿਤੇ ਜਾ ਕੇ ਆਪਣੇ ਪੁੱਤ ਦੇ ਵਾਸਤੇ ਇੱਕ ਵਧੀਆ ਥਾਂ ਸਥਾਪਿਤ ਕਰ ਸਕਦੇ ਸੀ। ਜਿੱਤਦੇ ਨਾ ਜਿੱਤਦੇ ਇੱਕ ਅਲੱਗਾ ਟੌਪਿਕ ਹੈਗਾ, ਪਰ ਕਾਂਗਰਸ ਪਾਰਟੀ ਦੇ ਵਾਸਤੇ ਕੁਝ ਨਾ ਕੁਝ ਚੰਗਾ ਹੋ ਸਕਦਾ ਸੀ। ਪਰ ਹੁਣ ਕੁਲਬੀਰ ਜ਼ੀਰਾ ਨੂੰ ਜ਼ਰੂਰ ਉੱਥੋਂ ਉਤਾਰ ਦਿੱਤਾ ਗਿਆ। ਜ਼ੀਰਾ ਹਲਕਾ ਖਡੂਰ ਸਾਹਿਬ ਦੇ ਨਜ਼ਦੀਕ ਹੀ ਪੈਂਦਾ ਹੈ ਔਰ ਲੋਕ ਸਭਾ ਕਨਸਟੀਟੂਐਂਸੀ ਦੇ ਵਿੱਚ ਆਉਂਦਾ, ਤੇ ਜਿਸ ਵਾਸਤੇ ਹੁਣ ਇਹ ਚਰਚਾਵਾਂ ਜਿਹੜੀਆਂ ਚੱਲਦੀਆਂ ਪਈਆਂ ਨੇ ਕਿ ਕਾਂਗਰਸ ਪਾਰਟੀ ਨੇ ਆਪਣੇ ਪੈਰੀਂ ਆਪ ਕੁਹਾੜੀ ਮਾਰ ਦਿੱਤੀ ਦੀ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਰਾਣਾ ਗੁਰਜੀਤ ਨਾਲ ਵੀ ਗੱਲਬਾਤ ਕੀਤੀ ਗਈ। ਰਾਣਾ ਗੁਰਜੀਤ ਨੇ ਕੁਲਬੀਰ ਜ਼ੀਰਾ ਦੇ ਮੂੰਹ ਦੇ ਉੱਤੇ ਹੀ ਕਹਿ ਦਿੱਤਾ ਕਿ ਉਹ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤ ਉੱਥੋਂ ਚੋਣ ਲੜੇ। ਇਸ ਤੋਂ ਅੱਗੇ ਵੀ ਬਹੁਤ ਕੁਝ ਕਿਹਾ। ਸੁਭਾਵਿਕ ਤੌਰ ਦੇ ਉੱਤੇ ਝਟਕਾ ਤਾਂ ਲੱਗਦਾ ਹੀ ਹੈ ਜਦੋਂ ਇੱਕ ਚੀਜ਼ ਸੋਚੀ ਹੋਵੇ, ਇੱਕ ਚੀਜ਼ ਪਲਾਨ ਕੀਤੀ ਹੋਵੇ, ਇੱਕ ਚੀਜ਼ ਦਾ ਪਤਾ ਹੋਵੇ ਕਿ ਇਸੇ ਤਰ੍ਹਾਂ ਹੋਵੇਗੀ, ਅੰਤ ਦੇ ਵਿੱਚ ਆ ਕੇ ਉਹ ਨਾ ਹੋਵੇ ਤਾਂ ਉਹੀ ਗੱਲ ਹੋ ਜਾਂਦੀ ਹੈ ਕਿ ਹੱਥ ਤਾਂ ਆਇਆ ਪਰ ਮੂੰਹ ਨਾ ਲੱਗਿਆ, ਉਹ ਗੱਲ ਹੋ ਜਾਂਦੀ ਹੈ। ਤੇ ਉਹੀ ਸ਼ਾਇਦ ਰਾਣਾ ਗੁਰਜੀਤ ਦੇ ਨਾਲ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਬਿਆਨ ਸਾਹਮਣੇ ਆਇਆ, ਆਓ ਸੁਣਾਉਂਦੇ ਹਾਂ।
ਯੋਗ ਕੈਂਡੀਡੇਟ ਦਿੱਤਾ।
ਔਰ ਮੈਨੂੰ ਇਹ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਮੈਂ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਲਈ ਅਨੰਦਪੁਰ ਸਾਹਿਬ ਟਿਕਟ ਚਾਹੁੰਦਾ ਸੀ, ਲੇਕਿਨ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ, ਮਰਜ਼ੀ ਉਹਨਾਂ ਦੀ ਹੁੰਦੀ ਆ। ਔਰ ਪਹਿਲੇ ਦਿਨ ਤੋਂ ਹੀ ਅਸੀਂ ਜ਼ੀਰਾ ਸਾਹਿਬ ਦਾ ਮੈਂ ਨਾਮ ਪ੍ਰਮੋਟ ਕੀਤਾ ਸਾਰਿਆਂ ਦੇ ਮਰਜ਼ੀ ਨਾਲ। ਔਰ ਪਾਰਟੀ ਨੇ ਅਖੀਰਲੇ ਦਿਨ ਵੀ ਮੈਨੂੰ ਬੁਲਾਇਆ, ਬੁਲਾ ਕੇ ਮੈਨੂੰ ਪੁੱਛਿਆ। ਕੱਲ੍ਹ ਦੀ ਗੱਲ ਹੈ, ਕੱਲ੍ਹ ਸਵੇਰੇ 11 ਵਜੇ ਮੇਰੀ ਮੀਟਿੰਗ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਲੜ, ਇੰਦਰ ਲੜੇ। ਮੈਂ ਕਿਹਾ ਜੀ ਫਿਰ ਰਾਣੇ ਦੀ ਜ਼ੁਬਾਨ ਨਹੀਂ ਰਹਿਣੀ। ਮਾਲਕ ਕਿਰਪਾ ਕਰੇ, ਇਹ ਵੀ ਮੇਰਾ ਪੁੱਤਰ ਹੈ, ਇਹ ਵੀ ਇੰਦਰ ਹੈ। ਔਰ ਅਸੀਂ ਸਾਰੇ ਸਰਦਾਰ ਕੁਲਬੀਰ ਸਿੰਘ ਜ਼ੀਰਾ ਕਾਂਗਰਸ ਪਾਰਟੀ ਲਈ ਤਨਦੇਹੀ ਨਾਲ ਕੰਮ ਕਰਾਂਗੇ। ਦੇਖੋ, ਗੁਰੂ ਚਰਨਾਂ 'ਚ ਆਉਣ ਦਾ ਮਤਲਬ ਕੀ ਹੁੰਦਾ? ਗੁਰੂ ਚਰਨਾਂ 'ਚ ਆਸ਼ੀਰਵਾਦ ਲੈਣ ਲਈ ਆਈਦਾ ਔਰ ਮਾਲਕ ਦਾ ਆਸ਼ੀਰਵਾਦ ਲੈਤਾ। ਔਰ ਕੱਲ੍ਹ ਤੋਂ ਜੰਗੀ ਪੱਧਰ ਦੇ ਉੱਤੇ ਅਸੀਂ ਲੜਾਈ ਲੜਾਂਗੇ ਔਰ ਕੁਲਬੀਰ ਸਿੰਘ ਜ਼ੀਰਾ ਨੂੰ ਮਾਲਕ ਕਿਰਪਾ ਕਰੇ। ਕਿਰਪਾ ਕਰਨ ਵਾਲਾ ਮਾਲਕ ਆ, ਝੋਲੀਆਂ ਉਹ ਭਰਦਾ, ਤੇ ਮਾਲਕ ਇਸ ਕਾਬਿਲ ਬਣਾਵੇ ਕੁਲਬੀਰ ਸਿੰਘ ਜ਼ੀਰਾ ਨੂੰ ਕਿ ਉਹ ਇੱਕ ਸੈਕੂਲਰ ਪਾਰਟੀ, ਕਾਂਗਰਸ ਪਾਰਟੀ, ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕਰੀਦੀ ਆ, ਡਿਵੈਲਪਮੈਂਟ ਦੀ ਗੱਲ ਕਰੀਦੀ ਆ। ਇਸ ਏਜੰਡੇ ਨੂੰ ਇਹ ਨਹੀਂ ਕਿ ਵੀ ਸਿੱਖਾਂ ਦੀ ਗੱਲ ਨਹੀਂ ਕਰਨੀ, ਸਿੱਖਾਂ ਦੀ ਵੀ ਗੱਲ ਕਰੇਗਾ, ਇਹ ਹਿੰਦੂਆਂ ਦੀ ਵੀ ਗੱਲ ਕਰੇਗਾ, ਮੁਸਲਮਾਨਾਂ ਦੀ ਵੀ ਗੱਲ ਕਰੇਗਾ, ਕ੍ਰਿਸਚਨ ਭਾਈਚਾਰੇ ਦੀ ਵੀ ਗੱਲ ਕਰੇਗਾ, ਸਾਂਝੀ ਵਾਰਤਾ ਦੀ ਗੱਲ ਕਰਾਂਗੇ। ਇਹ ਔਰ ਸਾਰਿਆਂ ਦੀ ਸਾਂਝੀ ਬਾਣੀ ਗੁਰੂ ਨੇ ਕਿਹਾ, ਉਹ ਸੋਚ ਨੂੰ ਲੈ ਕੇ ਕਾਂਗਰਸ ਪਾਰਟੀ ਅੱਗੇ ਗਈ ਆ। ਜ਼ੀਰਾ ਸਾਹਿਬ ਸਾਡੇ ਕੈਂਡੀਡੇਟ ਆ। ਚਾਹੇ ਸਿੱਖਾਂ ਦੇ ਉੱਤੇ ਅਤਿਆਚਾਰ, ਆਪਾਂ ਜਿੱਦਾਂ ਗੱਲਾਂ ਸੁਣੀ ਦੀਆਂ, ਉਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਮਾਲਕ ਕਿਰਪਾ ਕਰੇ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ, ਪੰਜਾਬ ਦੀ ਬੇਰੋਜ਼ਗਾਰੀ ਦੀ ਗੱਲ, ਪੰਜਾਬ ਦੀ ਡਰੱਗ ਦੀ ਗੱਲ, ਇਹ ਸਾਰੇ ਮਸਲੇ ਹੁਣ ਇੱਥੇ ਇੱਕਦਮ ਨਹੀਂ ਦੱਸੇ ਜਾ ਸਕਦੇ।
ਰਾਣਾ ਜੀ, ਅਜੇ ਵੈਸੇ ਚੋਣ ਪ੍ਰਚਾਰ
ਇੱਕ ਮਿੰਟ ਵੀਰ, ਇਹ ਸਾਰੀਆਂ ਗੱਲਾਂ ਸਰਦਾਰ ਕੁਲਬੀਰ ਸਿੰਘ ਜ਼ੀਰਾ ਕਰਨਗੇ। ਹੁਣ ਹੁਕਮ ਕਰੋ।
ਰਾਣਾ ਜੀ, ਅਜੇ ਚੋਣ ਪ੍ਰਚਾਰ 'ਚ ਉਤਰਨਾ ਕਾਂਗਰਸ ਪਾਰਟੀ ਨੇ, ਪਰ ਉਸ ਤੋਂ ਪਹਿਲਾਂ ਜਿਹੜੀ ਲੈਂਗੁਏਜ ਸੀਗੀ, ਕਿਉਂਕਿ ਤੁਸੀਂ ਬੜੇ ਸਾਰੇ ਸੁਲਝੇ ਹੋ, ਲੈਂਗੁਏਜ ਬੜੀ ਕੁਝ ਜਿਹਨੇ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਬੜੀ ਗਲਤ ਲੈਵਲ ਦੀ ਬਿਆਨਬਾਜ਼ੀ ਲੈ ਕੇ ਗਏ।
ਮੈਂ?
ਨਹੀਂ ਨਹੀਂ, ਤੁਸੀਂ ਨਹੀਂ, ਤੁਸੀਂ ਤੇ ਉਤਰਨਾ ਅਜੇ ਜੀ।
ਉਹ ਮੈਂ ਤਾਂ ਯਾਰ ਹੱਥ ਜੋੜਨ ਵਾਲਾ ਬੰਦਾ, ਕਿਤੇ ਜੜਾ ਲਓ।
ਵਿਰੋਧੀ ਪਾਰਟੀਆਂ ਦੀ ਗੱਲ ਕਰ ਰਹੇ ਹਾਂ, ਦੂਜੀਆਂ ਪਾਰਟੀਆਂ ਦੀ ਗੱਲ ਕਰ ਰਹੇ ਹਾਂ।
ਦੂਜੀਆਂ ਪਾਰਟੀਆਂ ਦੇਖੋ, ਗੱਲ ਆ, ਅਸੀਂ ਸਾਰਿਆਂ ਦਾ ਸਤਿਕਾਰ ਕਰਾਂਗੇ।
ਤੁਸੀਂ ਮਿਆਰ ਨਾਲ ਲੜਨ ਵਾਲੀ ਗੱਲ ਕਰ ਰਹੇ
ਸਾਡੇ ਲਈ ਸਰਦਾਰ ਵਿਰਸਾ ਸਿੰਘ ਵਲਟੋਹਾ, ਆਦਰਨੀਯ ਹੈ। ਭੁੱਲਰ ਸਾਹਿਬ ਜੋ ਕੀਤਾ ਉਹ ਮੈਂ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਉਹਦਾ ਵੀ ਆਦਰ ਕਰਾਂਗੇ, ਸਾਡਾ ਫਰਜ਼ ਹੈ। ਤੇ ਸਾਹਮਣੇ ਮੈਂ ਤਾਂ ਉਹਦੇ ਨਾਲ ਤੇ ਮੈਂ ਨਾ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਤੇ ਵੀ ਸਾਨੂੰ ਕੀ ਹੱਕ ਹੈ ਵੀ ਟਿੱਪਣੀ ਕਰਨ ਦਾ?
ਦਾਇਰੇ ਨਹੀਂ, ਦਾਇਰੇ 'ਚ ਰਹਿ ਕੇ, ਠੀਕ ਹੈ।
ਹਰੇਕ ਨੂੰ ਹੱਕ ਹੈ ਲੜਨ ਦਾ। ਜਦੋਂ ਅਸੀਂ ਹਿੰਦੁਸਤਾਨ ਦਾ ਸੰਵਿਧਾਨ ਹੀ ਮੰਨ ਲਿਆ ਤੇ ਫਿਰ ਤਾਂ ਅਸੀਂ ਸਾਰੇ ਬਰਾਬਰ ਹੋ ਗਏ। ਸੰਵਿਧਾਨ ਮੰਨਣਗੇ ਤਾਂ ਇਲੈਕਸ਼ਨ 'ਚ ਖੜੇ ਹੋਣਗੇ ਨਾ। ਤੇ ਉਹਦੇ ਤੇ ਆਪਾਂ ਹਰੇਕ ਦਾ ਸਤਿਕਾਰ ਕਰਨਾ। ਜਿਹੜੀਆਂ ਮਾੜੀਆਂ ਗੱਲਾਂ, ਉਹ ਮਾੜੀਆਂ ਤਾਂ ਜਨਤਾ ਜਾਣਦੀ ਹੁੰਦੀ ਯਾਰ। ਕੋਈ ਰੋਹਬ ਨਾ, ਕੋਈ ਦਬਕੇ ਨਾ, ਕੋਈ ਕਿਸੇ ਤੇ ਲਾਂਛਨ ਲਾਉਣ ਨਾਲ ਕੋਈ ਵੱਡਾ ਬਣ ਜਾਂਦਾ। ਮੈਂ ਤਾਂ ਯਾਰ ਅੱਜ ਤਾਈਂ ਕਦੇ ਆਹ ਟੀਵੀ ਤੇ ਵੀ ਆ ਪਹਿਲੀ ਵਾਰ ਕਿਤੇ ਖੇਤੀ ਖੂਤੀ ਦੀ ਮੈਂ ਗੱਲ ਕਰ ਲਾਂ, ਰਾਜਨੀਤੀ ਦੀ ਗੱਲ ਬਹੁਤ ਘੱਟ ਕਰਦਾ, ਭਾਸ਼ਣ ਮੈਨੂੰ ਦੇਣਾ ਨਹੀਂ ਆਉਂਦਾ, ਇਹ ਵੀ ਨਹੀਂ ਗੱਲ। ਲੇਕਿਨ ਗੱਲ ਹੈ ਜ਼ੀਰਾ ਜੀ ਲਈ ਭਾਸ਼ਣ ਵੀ ਦਊਂਗਾ। ਕਿਉਂਕਿ ਸਰਦਾਰ ਹਰਮਿੰਦਰ ਸਿੰਘ ਜੀ, ਗਿੱਲ ਸਾਹਿਬ ਯੋਗ ਕੈਂਡੀਡੇਟ ਦਿੱਤਾ ਔਰ ਮੈਨੂੰ ਇਹ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਮੈਂ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਲਈ ਅਨੰਦਪੁਰ ਸਾਹਿਬ ਟਿਕਟ ਚਾਹੁੰਦਾ ਸੀ, ਲੇਕਿਨ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ, ਮਰਜ਼ੀ ਉਹਨਾਂ ਦੀ ਹੁੰਦੀ ਆ। ਔਰ ਪਹਿਲੇ ਦਿਨ ਤੋਂ ਹੀ ਅਸੀਂ ਜ਼ੀਰਾ ਸਾਹਿਬ ਦਾ ਮੈਂ ਨਾਮ ਪ੍ਰਮੋਟ ਕੀਤਾ ਸਾਰਿਆਂ ਦੇ ਮਰਜ਼ੀ ਨਾਲ।
Subscribe to One India channel and never miss an update.